ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਮੈਂ ਆ ਤੁਹਾਡਾ ਆਪਣਾ ਤਜਿੰਦਰ ਮਹਿਤਾ, ਚੇਅਰਮੈਨ, ਜਿਲ੍ਹਾ ਯੋਜਨਾ ਬੋਰਡ ਪਟਿਆਲਾ। ਸਭ ਤੋਂ ਪਹਿਲਾਂ ਮੈਂ ਸਮੂਹ ਪੰਜਾਬੀਆਂ ਨੂੰ, ਪਟਿਆਲਵੀਆਂ ਨੂੰ, ਦੇਸ਼ ਵਿਸ਼ੇ ਵਿਦੇਸ਼ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਮੈਂ ਦਿਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਡੇ, ਗੁਰੂ ਪੁਰਬ ਦੀਆਂ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਨਾਲ ਹੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਇਸ ਵਾਰ ਦੇ ਜਿਹੜੇ ਤਿਉਹਾਰ ਨੇ, ਇਹ ਤਿਉਹਾਰਾਂ ਦੀ ਜਿਹੜੀ ਖਰੀਦਦਾਰੀ ਹੈ, ਇਹ ਆਪਾਂ ਆਮ ਬਾਜ਼ਾਰਾਂ ਦੇ ਵਿੱਚ ਜਾ ਕੇ ਦੁਕਾਨਦਾਰ ਭਰਾਵਾਂ ਤੋਂ ਜਿਹੜੀ ਇਹਦੀ ਖਰੀਦਦਾਰੀ ਕਰੀਏ। ਜਿਹੜੇ ਰੇਹੜੀ ਫੜੀਆਂ ਵਾਲੇ ਨੇ, ਉਹ ਵੀ ਤੁਹਾਡੇ ਤੋਂ ਆਸ ਰੱਖਦੇ ਨੇ ਕਿ ਜਿਹੜੀ ਖਰੀਦਦਾਰੀ ਹੈ ਤੁਸੀਂ ਉਹਨਾਂ ਤੋਂ ਕਰੋ, ਤਾਂ ਕਿ ਉਹਨਾਂ ਦਾ ਤਿਉਹਾਰ ਵੀ ਜਿਹੜਾ ਉਹ ਵਧੀਆ ਹੋ ਸਕੇ। ਤੇ ਇਹਦੇ ਨਾਲ ਹੀ ਮੈਂ ਬੇਨਤੀ ਕਰਨੀ ਹੈ ਕਿ ਜਿਹੜਾ ਇਸ ਵਾਰ ਆਪਾਂ ਗ੍ਰੀਨ ਦੀਵਾਲੀ ਅ, ਜਿਹੜੀ ਆਪਾਂ ਮਨਾਈਏ, ਇੱਕ ਪੋਲਿਊਸ਼ਨ ਨੂੰ ਘੱਟੋ ਘੱਟ ਕਰੀਏ ਤੇ ਇੱਕ ਪੇੜ ਲਗਾ ਕੇ ਆਪਾਂ ਇੱਕ ਮੁਹਿੰਮ ਚਲਾਈਏ ਕਿ ਇਸ ਵਾਰ ਜਿਹੜਾ ਅਗਲੀਆਂ ਨਵੀਆਂ ਪੀੜ੍ਹੀਆਂ ਨੇ ਸਾਡੀਆਂ, ਉਹਨਾਂ ਵਾਸਤੇ ਅਸੀਂ ਕੁਝ ਕਰੀਏ। ਤੇ ਇੱਕ ਬੂਟਾ ਆਪਣੀ ਮਾਂ ਦੇ ਨਾਮ, ਇੱਕ ਬੂਟਾ ਹਰ ਘਰ ਲਗਾਵੇ, ਇਹ ਜਿਹੜੀਆਂ ਮੁਹਿੰਮਾਂ ਨੇ ਇਹ ਲਾਉਣੀਆਂ ਜ਼ਰੂਰੀ ਨੇ, ਤਾਂ ਕਿ ਅਗਲੀ ਪੀੜ੍ਹੀਆਂ ਵਾਸਤੇ ਇੱਕ ਆਪਾਂ ਚੰਗਾ ਉਪਰਾਲਾ ਵੀ ਕਰ ਸਕੀਏ। ਬਹੁਤ ਬਹੁਤ ਧੰਨਵਾਦ ਜੀ ਤੁਹਾਨੂੰ ਸਾਰਿਆਂ ਨੂੰ, ਸਾਰੇ ਤਿਉਹਾਰਾਂ ਦੀਆਂ ਬਹੁਤ ਬਹੁਤ ਵਧਾਈਆਂ। Thank you.